ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਇੱਕ ਨਵੀਂ ਖਬਰ ਲੈ ਕੇ ਆਏ ਹਾਂ ਕਿ ਭਾਰਤ ਵਿੱਚ ਹੁਣ ਹਾਈਡਰੋਜਨ ਨਾਲ ਚੱਲਣ ਵਾਲੀ ਰੇਲ ਗੱਡੀ ਜਿਹੜੀ ਆ ਪਟਰੀ 'ਤੇ ਦੌੜੇਗੀ। ਇਸ ਤੋਂ ਪਹਿਲਾਂ ਡੀਜ਼ਲ, ਕੋਲੇ, ਬਿਜਲੀ ਜਾਂ ਬੈਟਰੀ ਨਾਲ ਚੱਲਣ ਵਾਲੀਆਂ ਰੇਲ ਗੱਡੀਆਂ ਦਾ ਆਪਾਂ ਜ਼ਿਕਰ ਸੁਣਿਆ ਸੀ, ਪਰ ਹੁਣ ਭਾਰਤ ਵਿੱਚ ਇੱਕ ਅਜਿਹੀ ਰੇਲ ਗੱਡੀ ਤਿਆਰ ਕਰ ਲਈ ਗਈ ਹੈ ਜੋ ਹਾਈਡਰੋਜਨ ਫਿਊਲ ਨਾਲ ਚੱਲੇਗੀ। ਜਲਦ ਹੀ ਇਸ ਗੱਡੀ ਦਾ ਟਰਾਇਲ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਇਹ ਟਰਾਇਲ ਹਰਿਆਣਾ ਦੇ ਜੀਂਦ ਅਤੇ ਸੋਨੀਪਤ ਦੇ ਵਿਚਕਾਰ ਹੋਵੇਗਾ। ਇਸ ਗੱਡੀ ਦਾ ਨਾਮ ਨਮੋ ਗ੍ਰੀਨ ਰੇਲ ਰੱਖ ਦਿੱਤਾ ਗਿਆ ਹੈ ਅਤੇ ਦਿਖਣ ਵਿੱਚ ਇਹ ਗੱਡੀ ਵੰਦੇ ਭਾਰਤ ਟ੍ਰੇਨ ਵਰਗੀ ਹੋਵੇਗੀ। ਇਸ ਗੱਡੀ ਦੇ 10 ਡੱਬੇ ਹੋਣਗੇ, 2 ਇੰਜਨ ਹੋਣਗੇ ਅਤੇ 110 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇਹ ਗੱਡੀ ਪਟਰੀ 'ਤੇ ਦੌੜੇਗੀ। ਹਰਿਆਣੇ ਦੇ ਜੀਂਦ ਵਿੱਚ ਇਸ ਗੱਡੀ ਦੇ ਫਿਊਲ ਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ। 1200 ਯਾਤਰੀ ਇਸ ਟ੍ਰੇਨ ਵਿੱਚ ਸਵਾਰ ਹੋ ਸਕਣਗੇ ਅਤੇ ਸਭ ਤੋਂ ਪਹਿਲਾਂ ਜਰਮਨ ਅਜਿਹਾ ਦੇਸ਼ ਸੀ ਜਿਸ ਨੇ 2022 ਵਿੱਚ ਹਾਈਡਰੋਜਨ ਨਾਲ ਚੱਲਣ ਵਾਲੀ ਟ੍ਰੇਨ ਤਿਆਰ ਕਰ ਲਈ ਸੀ ਅਤੇ ਇਸ ਤੋਂ ਬਾਅਦ ਫਰਾਂਸ, ਚੀਨ ਵਰਗੇ ਦੇਸ਼ਾਂ ਨੇ ਵੀ ਮਾਰਕਾ ਮਾਰ ਲਿਆ ਸੀ ਅਤੇ ਹੁਣ ਚੌਥੇ ਜਾਂ ਪੰਜਵੇਂ ਨੰਬਰ 'ਤੇ ਭਾਰਤ ਦੇਸ਼ ਅਜਿਹਾ ਦੇਸ਼ ਬਣ ਗਿਆ ਹੈ ਜਿਸ ਨੇ ਹਾਈਡਰੋਜਨ ਨਾਲ ਚੱਲਣ ਵਾਲੀ ਰੇਲ ਗੱਡੀ ਜਿਹੜੀ ਆ ਤਿਆਰ ਕਰ ਲਈ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਲਾਈਕ ਕਰੋ। ਧੰਨਵਾਦ।